ਜਿਵੇਂ ਕਿ ਦੇਖਣ ਦੇ ਵਿੱਚ ਆਇਆ ਹੈ ਕਿ ਜਿਵੇਂ ਹੁਣ ਮੌਨਸੂਨਸ ਵੀ ਸ਼ੁਰੂ ਹੋ ਚੁੱਕੇ ਹੈਗੇ ਤੇ ਜਿੰਨੇ ਵੀ ਖਾਲੀ ਪਰ ਪਲਾਟ ਹੈਗੇ ਜਿਨ੍ਹਾਂ ਦੀ ਚਾਰ ਦਿਵਾਰੀ ਨਹੀਂ ਹੈਗੀ ਹੈ ਉੱਥੇ ਜਿਹੜਾ ਪਾਣੀ ਉਹ ਖੜ ਜਾਂਦਾ ਹੈ ਜਾਂ ਪੂਰਾ ਕੜਕਰਦਾ ਉਹ ਕਾਰਪਣ ਜਾਂਦਾ ਉੱਥੇ ਲੋਕ ਆ ਕੇ ਸਿਰ ਜਾਂਦੇ ਹਨ ਤੇ ਚਾਰ ਦਿਵਾਰੀ ਨਾ ਹੋਣ ਕਾਰਨ ਇਹਨਾਂ ਪ੍ਰਾਈਵੇਟ ਥਾਵਾਂ ਤੇ ਕਾਫੀ ਗੰਦ ਤੇ ਢੇਰ ਲੱਗੇ ਹੋਈਆਂ ਸੋ ਅਸੀਂ ਇਹ ਡਾਇਰੈਕਸ਼ਨਸ ਪਾਸ ਕੀਤੀਆਂ ਹੈਗੀਆਂ ਕਿ ਸਾਰੇ ਹੀ 플ੌਟ ਓਨਰਸ ਜਨ ਜਿਨ੍ਹਾਂ ਦੇ ਪੋゼਸ਼ਨ ਦੇ ਵਿੱਚ ਇਹ 플ੌਟਸ ਹੈਗੇ ਆ ਜਿਹੜੇ ਪ੍ਰਾਈਵੇਟ ਮਾਲਕੀ ਦੇ ਤਹਿਤ ਨੇ ਉਹ ਵੀ ਬਾਉਂਡ ਨੇ ਕਿ ਉਹ ਇਨਸ਼ੋਰ ਕਰਨ ਕਿ ਉਹਨਾਂ ਦਾ ਜਿਹੜਾ 플ੌਟ ਦਾ ਏਰੀਆ ਹੈ ਉਹ ਇੱਕਦਮ ਸਾਫ਼ ਸੁਥਰਾ ਹੋਵੇ ਉੱਥੇ ਕੋਈ ਪੂਰਾ ਖੜਕੜਟ ਨਾ ਹੋਵੇ ਤੇ ਉੱਥਾ ਉੱਥੇ ਜਿਹੜਾ ਗੰਦਾ ਪਾਣੀ ਖੜ ਰਿਹਾ ਹੈ ਉਹ ਵੀ ਨਾ ਖੜੇ ਉਹਦੇ ਲਈ ਭਾਵੇਂ ਤੁਸੀਂ ਆਪਣੀ ਚਾਰ ਦੀਵਾਰੀ ਕਰਾਓ ਫੈਂਸਿੰਗ ਕਰਾ ਲਓ ਕੰਕਰੀਟ ਦੀਆਂ ਸ਼ੀਟਾ ਲਗਾਓ ਜਾਂ ਤੁਸੀਂ ਉਸ ਚੀਜ਼ ਨੂੰ ਹੋਣ ਤੋਂ ਰੋਕੋ ਬਟ ਇਹ ਤੁਹਾਡੀ ਵੀ ਜ਼ਿੰਮੇਵਾਰੀ ਬਦੌਰ ਨਾਗਰਿਕ ਬਣਦੀ ਹੈ ਕਿ ਤੁਹਾਡੇ ਘਰ ਕੇ ਸ਼ਹਿਰ ਦੇ ਵਿੱਚ ਡੇਂਗੂ ਚਿਕਨਗੁਨੀਆ ਜਿਹੀ ਬਿਮਾਰੀਆਂ ਨਾ ਫੈਲੋ ਸੋ ਇਸੇ ਲਈ ਅਸੀਂ ਕਾਰਪੋਰੇਸ਼ਨ ਕਮਿਸ਼ਨਰ ਅਤੇ ਐਡੀਸੀ ਯੂਡੀ ਜਿਹੜੇ ਸਾਡੇ ਅਰਬਨ ਡਿਵੈਲਪਮੈਂਟ ਦੇ ਰਿਸਿ ਹੈਗੇ ਆ ਤਾਂ ਜੋ ਜਿਹੜੇ ਸਾਡੇ ਸ਼ਹਿਰ ਤੇ ਟਾਊਨ ਹੈਗੇ ਸਾਰਿਆਂ ਦੇ ਵਿੱਚ ਜਿਹੜੀ ਇਹ ਸਮੱਸਿਆ ਦੇਖਣ ਨੂੰ ਆਈ ਹੈ ਜੇ ਇਹ ਆਪਣੇ ਪੱਧਰ ਤੇ ਸਫਾਈ ਕਰਾਂਦੇ ਆ ਤਾਂ ਜਿਹੜਾ ਉਹਦਾ ਖਰਚਾ ਹੈ ਸਫਾਈ ਤੇ ਜਿਹੜਾ ਆਏ ਪ੍ਰਾਈਵੇਟ plots ਨੂੰ ਸਾਫ ਕਰਾਨਾ ਉਹ ਵੀ ਤੁਹਾਡੇ ਤੋਂ ਰਿਕਵਰ ਹੋ ਸਕਦਾ ਹੈ ਤੇ ਉਹ ਕੀਤਾ ਜਾਵੇਗਾ ਇਸ ਤੋਂ ਇਲਾਵਾ ਜਿਹੜੀਆਂ ਧਾਰਾਵਾਂ ਹੈਗੀਆਂ ਅਪਰਾਧਿਕ ਤੇ ਜਿਹੜੀ এনवायरमेंट ਪ੍ਰੋਟੈਕਸ਼ਨ ਐਕਟ ਹੈ ਜਾਂ ਮਿਨਿਸਪਲ ਸੋਲਿਡ ਵੇਸ ਰੂਲਸ ਐ ਉਹ ਵੀ ਤੁਹਾਡੇ ਤੇ ਲਾਗੂ ਹੋਣਗੇ ਜਿਹਦੇ ਤੇ ਜੋ ਵੀ ਚਲਾਨ ਜਾਂ ਪਰਚਾ ਜਾਂ ਜੋ ਵੀ ਬਣਦਾ ਹੈਗਾ ਕੀਪਿੰਗ ਇਨ ਮਾਈਂਡ ਕਿ ਨਾਗਰਿਕਾਂ ਦੀ ਜਿਹੜੀ ਹੈਲਥ ਉਹ ਬਹੁਤ ਇੰਪੋਰਟੈਂਟ ਹੈ ਤੇ ਇਸ ਤਰ੍ਹਾਂ ਦੀ ਪ੍ਰਾਈਵੇਟ ਥਾਵਾਂ ਤੇ ਇਦਾਂ ਦੇ ਢੇਰ ਲੱਗਣ ਕਾਰਨ ਜਿਹੜੇ ਇਦਾਂ ਦੀਆਂ ਖਤਰਨਾਕ ਬਿਮਾਰੀਆਂ ਫੈਲ ਸਕਦੀਆਂ ਹੈਗੀਆਂ ਉਸ ਚੀਜ਼ ਨੂੰ ਰੋਕਣ ਲਈ ਸਾਰਿਆਂ ਦਾ ਸਾਥ ਜ਼ਰੂਰੀ ਤੇ ਲਾਜ਼ਮੀ ਹੈ ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਕਿ ਇਹਨਾਂ ਆਰਡਰਾਂ ਦੀ ਜ਼ਰੂਰ ਪਾਲਣਾ ਕੀਤੀ ਜਾਵੇ ਥੈਂਕ ਯੂ